ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦਿਨ ਹੈ ਮੰਗਲਵਾਰ ਤੇ ਪ੍ਰੀਤ ਵੀ ਚਲੇ ਗਏ ਦਫ਼ਤਰ, ਸ਼ਾਹਜ਼ੈਨ ਚਲਾ ਗਿਆ ਸਕੂਲ ਤੇ ਅੱਜ Akan ਸਕੂਲ ਨਹੀਂ ਗਿਆ ਹੈਗਾ ਕਿਉਂਕਿ ਅੱਜ ਉਹਦੀ ਸਿਹਤ ਖਰਾਬ ਸੀ। ਸਿਹਤ ਠੀਕ ਨਾ ਹੋਣ ਕਰਕੇ ਫਿਰ ਅੱਜ ਉਹ ਸਕੂਲ ਨਹੀਂ ਭੇਜਿਆ ਹੈਗਾ। ਤੇ ਸਵੇਰੇ ਸਵੇਰੇ ਕਾਹਲੀ ਹੁੰਦੀ ਆ, ਪ੍ਰੀਤ ਨੂੰ ਵੀ ਕਾਹਲੀ ਹੁੰਦੀ ਹੈਗੀ ਤੇ ਬੱਚਿਆਂ ਨੂੰ ਵੀ ਚਲੋ ਕਾਹਲੀ ਹੁੰਦੀ ਆ, ਹਨਾ, ਫਟਾਫਟ ਤਿਆਰ ਕਰਕੇ ਭੇਜਣੇ ਪੈਂਦੇ ਨੇ। ਤਾਂ ਕਰਕੇ ਘਰੇ ਕੋਈ ਵੀ ਮਤਲਬ ਗਾਹ ਹੁੰਦਾ ਜਿਹੜਾ ਉਹ ਨਹੀਂ ਚੱਕਿਆ ਜਾਂਦਾ। ਇਹਨਾਂ ਨੂੰ ਸਕੂਲ ਤੇ ਦਫ਼ਤਰ ਭੇਜ ਕੇ ਹੀ ਬਾਅਦ ਵਿੱਚ ਸਾਰਾ ਰੂਮ ਵਿੱਚੋਂ ਸਮਾਨ ਚੱਕਿਆ ਜਾਂਦਾ ਗਾ। ਤੇ ਮੈਂ ਆਪਣੇ ਰੂਮ ਦੇ ਵਿੱਚ ਬੈੱਡ ਸ਼ੀਟ ਵਗੈਰਾ ਸਾਰੀ ਸਾਫ਼ ਕਰਕੇ ਤੇ ਫਾਲਤੂ ਜੋ ਸਮਾਨ ਪਿਆ ਸੀ ਸਾਰਾ ਚੱਕਿਆ। ਉਦੋਂ ਬਾਅਦ ਮੈਂ ਡਰਾਇੰਗ ਰੂਮ ਦੇ ਵਿੱਚ ਆ ਗਈ। ਡਰਾਇੰਗ ਰੂਮ ਦੇ ਵਿੱਚ ਵੀ ਚਾਦਰ ਵਗੈਰਾ ਝਾੜ ਕੇ ਤੇ ਸੋਫਿਆਂ ਦੇ ਜੋ ਕਵਰ ਵਗੈਰਾ ਉਹ ਸਾਰੇ ਮੈਂ ਸੈੱਟ ਕੀਤੇ, ਕਿਉਂਕਿ ਕਈ ਵਾਰੀ ਰਾਤ ਨੂੰ ਅਸੀਂ ਇਕੱਠੇ ਹੋ ਕੇ ਬੈਠ ਜਾਂਦੇ ਹੈਗੇ ਤੇ ਬੱਚੇ ਵੀ ਫਿਰ ਨਾਲ ਹੀ ਬੈਠ ਜਾਂਦੇ ਨੇ ਤੇ ਉਹ ਮਸਤੀ ਕਰਨ ਲੱਗ ਜਾਂਦੇ ਨੇ ਤੇ ਕੁਸ਼ਨ ਵਗੈਰਾ ਇੱਧਰ ਉੱਧਰ ਸੁੱਟ ਦਿੰਦੇ ਨੇ। ਤੇ ਡਰਾਇੰਗ ਰੂਮ ਦੀ ਸਾਫ਼ ਸਫਾਈ ਕਰਕੇ ਫਿਰ ਉਦੋਂ ਬਾਅਦ ਕਿਚਨ ਦੀ ਸਾਫ਼ ਸਫਾਈ ਕਰਨ ਲੱਗ ਗਈ। ਕਿਚਨ ਦੇ ਵਿੱਚ ਮੈਂ ਭਾਂਡੇ ਵਗੈਰਾ ਕਾਫੀ ਜ਼ਿਆਦਾ ਹੋਏ ਪਏ ਸੀ ਅੱਜ, ਕਿਉਂਕਿ ਅੱਜ Akan ਦੀ ਸਿਹਤ ਠੀਕ ਨਾ ਹੋਣ ਕਰਕੇ ਨਾ ਬਸ ਗਾਹ ਉੱਦਾਂ ਹੀ ਪਿਆ ਸੀ। ਤੇ ਪਹਿਲਾਂ ਤਾਂ Akan ਕਹਿੰਦਾ ਵੀ ਮੰਮਾ ਮੈਂ ਸਕੂਲ ਜਾਊਂਗਾ, ਤੇ ਬਾਅਦ ਵਿੱਚ ਫਿਰ ਉਹਨੂੰ ਵੋਮਟਿੰਗ ਆ ਗਈ। ਮੈਂ ਉਹਦਾ ਸਗੋਂ ਬ੍ਰੇਕਫਾਸਟ ਵਗੈਰਾ ਵੀ ਬਣਾਇਆ, ਲੰਚ ਵਗੈਰਾ ਵੀ ਤਿਆਰ ਕਰਕੇ ਮੈਂ ਪੈਕ ਕਰਤਾ ਸੀ, ਪਰ ਉਹਦੀ ਵੋਮਟਿੰਗ ਆਉਣ ਕਰਕੇ ਉਸ ਨੂੰ ਫਿਰ ਉਹਨੂੰ ਸਕੂਲ ਨਹੀਂ ਭੇਜਿਆ ਤੇ ਉਹਨੂੰ ਕਿਹਾ ਵੀ ਚਲੋ ਬੇਟਾ, ਤੁਸੀਂ ਮੈਡੀਸਨ ਵਗੈਰਾ ਲੈ ਕੇ ਆਪਣਾ ਰੈਸਟ ਕਰੋ, ਸਕੂਲ ਵਿੱਚ ਨਾ ਜਾਓ, ਤੁਸੀਂ ਜ਼ਿਆਦਾ ਤੰਗ ਹੋਵੋਗੇ। ਤੇ ਫਿਰ ਉਹ ਚਲੋ Akan ਆਪਣੇ ਰੂਮ ਦੇ ਵਿੱਚ ਰੈਸਟ ਕਰ ਰਿਹਾ ਗਾ ਤੇ ਮੈਂ ਆਪਣਾ ਕਿਚਨ ਦੇ ਵਿੱਚ ਭਾਂਡੇ ਭੁੰਡੇ ਮਾਂਜ ਰਹੀ ਹੈਗੀ ਤੇ ਆਪਣਾ ਸਾਰਾ ਚੁੱਲ੍ਹਾ ਵਗੈਰਾ ਸਾਫ਼ ਕੀਤਾ ਤੇ ਸੈਲਫ ਵਗੈਰਾ ਵੀ ਸਾਫ਼ ਕੀਤੀਆਂ ਤੇ ਜੋ ਵੀ ਇੱਥੇ ਕੋਈ ਵੀ ਸਮਾਨ ਵਗੈਰਾ ਇੱਧਰ ਉੱਧਰ ਪਿਆ ਹੁੰਦਾ ਉਹ ਸਾਰਾ ਠੀਕ ਕੀਤਾ। ਕਿਚਨ ਦਾ ਕੰਮ ਕਰਕੇ ਫਿਰ ਮੈਨੂੰ ਮੇਡ ਦੀ, ਦੀਦੀ ਦੀ ਵੇਟ ਰਹਿੰਦੀ ਹੈਗੀ ਵੀ ਉਹ 10 ਜਾਂ 10:30 ਵਜੇ ਦੇ ਕਰੀਬ ਆ ਜਾਂਦੇ ਨੇ। ਤੇ ਫਿਰ ਉਦੋਂ ਬਾਅਦ ਨਹਾ ਧੋ ਕੇ ਮੈਨੇ ਸ਼ਾਹਜ਼ੈਨ ਨੂੰ ਵੀ ਲੈ ਕੇ ਆਉਣਾ ਹੁੰਦਾ। ਸ਼ਾਹਜ਼ੈਨ ਦੀ ਟਾਈਮਿੰਗ ਹੈਗੀ ਉਸ ਦੀ ਮਤਲਬ 12:30 ਵਜੇ ਛੁੱਟੀ ਹੁੰਦੀ ਹੈਗੀ ਤੇ ਘਰੋਂ ਮੈਨੂੰ 12 ਵਜੇ ਚੱਲਣਾ ਪੈਂਦਾ ਗਾ। ਵੀ 15-20 ਮਿੰਟ ਲੱਗ ਜਾਂਦੇ ਨੇ ਉਹਦੇ ਸਕੂਲ ਤੱਕ ਪਹੁੰਚਣ ਦੇ। ਫਿਰ 5-10 ਮਿੰਟ ਬਾਹਰ ਮੈਨੂੰ ਵੇਟ ਵੀ ਕਰਨੀ ਪੈਂਦੀ ਹੈਗੀ, ਕਿਉਂਕਿ ਫਿਰ ਬੱਚੇ ਵੀ ਦੇਖਦੇ ਨੇ ਵੀ ਹਾਂ ਪੇਰੈਂਟਸ ਆਏ ਨੇ ਸਾਡੇ, ਹੈ ਨਾ। ਤੇ ਉਦੋਂ ਬਾਅਦ ਬਸ ਫਿਰ ਮੈਂ ਮੇਡ ਦੀ ਵੇਟ ਕਰ ਰਹੀ ਹਾਂ, ਨਾਲੇ ਚਲੋ ਦੀਦੀ ਵੀ ਆ ਗਏ ਸੀ। ਫਿਰ ਦੀਦੀ ਆ ਗਏ। ਦੋ ਤਿੰਨ ਦਿਨਾਂ ਤੋਂ ਜੋ ਹਵਾ ਚੱਲ ਰਹੀ ਹੈ ਨਾ, ਉਹਦੇ ਨਾਲ ਅੰਦਰ ਕਾਫੀ ਜ਼ਿਆਦਾ ਮਿੱਟੀ ਹੋਈ ਪਈ ਸੀ ਤੇ ਦੀਦੀ ਨੂੰ ਕਿਹਾ ਸੀ ਵੀ ਤੁਸੀਂ ਡੀਪ ਕਲੀਨ ਕਰ ਦਿਓ ਮਾੜਾ ਜਿਹਾ ਤੇ ਚੰਗੀ ਤਰ੍ਹਾਂ ਮਤਲਬ ਝਾੜੂ ਵਗੈਰਾ ਲਾ ਦਿਓ, ਹੈ ਨਾ। ਡਸਟਿੰਗ ਵੀ ਕਰਨ ਵਾਲੀ ਹੋਈ ਪਈ ਸੀ ਤੇ ਦੀਦੀ ਕਹਿੰਦੇ ਵੀ ਚਲੋ ਛੁੱਟੀ ਵਾਲੇ ਦਿਨ ਹੀ ਆਪਾਂ ਡਸਟਿੰਗ ਕਰਾਂਗੇ, ਹੈ ਨਾ, ਵੀ ਤੁਸੀਂ ਮੇਰੇ ਨਾਲ ਕਰਵਾ ਦਿਓ।
ਚਲੋ ਮੈਂ ਦੀਦੀ ਨਾਲ ਕੰਮ ਵਗੈਰਾ ਕਰਵਾਉਣ ਲੱਗ ਗਈ ਤੇ ਦੀਦੀ ਕਹਿੰਦੇ ਵੀ ਇੱਦਾਂ ਕਰੋ, ਤੁਸੀਂ ਮੇਰੇ ਨਾਲ ਪੋਚਾ ਲਗਵਾ ਦਿਓ। ਤੇ ਮੈਂ ਆਖਿਆ ਵੀ ਚਲੋ ਹਾਂ, ਪੋਚਾ ਲਗਵਾ ਦਿੰਦੇ ਆਂਗੇ। ਪੋਚਾ ਲਗਵਾਉਣ ਲੱਗ ਗਈ। ਪਤਾ ਇਹਦੇ ਨਾਲ ਕੀ ਹੁੰਦਾ, ਬਸ ਇਹਦੇ ਨਾਲ ਐਂ ਹੋ ਜਾਂਦਾ ਵੀ ਚਲੋ ਉਹਨਾਂ ਨੂੰ ਮੈਂ ਪੋਚੇ ਨਿਚੋੜ ਨਿਚੋੜ ਦੇ ਦਿੰਦੀ, ਉਹਨਾਂ ਦਾ ਕੰਮ ਛੇਤੀ ਖਤਮ ਹੋ ਜਾਂਦਾ, ਕਿਉਂਕਿ ਉਹਨਾਂ ਨੇ ਕਿਸੇ ਮਤਲਬ ਹੋਰ ਘਰਾਂ ਦੇ ਵਿੱਚ ਵੀ ਜਾਣਾ ਹੁੰਦਾ ਗਾ। ਨਾਲੇ ਵਿਚਾਰੇ ਚਲੋ ਉਹਨਾਂ ਦਾ ਕੰਮ ਜਲਦੀ ਹੋ ਜਾਂਦਾ ਗਾ, ਜਲਦੀ ਕੰਮ ਕਰਕੇ ਆਪਣਾ ਚਲੇ ਜਾਂਦੇ ਨੇ। ਮੈਂ ਉਹਨਾਂ ਨੂੰ ਫਟਾਫਟ ਪੋਚੇ ਨਿਚੋੜ ਕੇ ਦੇ ਰਹੀ ਹਾਂ ਤੇ ਉਹ ਫਟਾਫਟ ਸਾਰੇ ਕਿਤੇ ਲਾ ਰਹੇ ਨੇ ਪੋਚਾ। ਤੇ ਪੋਚਾ ਲਾਉਂਦੇ ਲਾਉਂਦੇ ਉਹ ਨਾਲੇ ਮੇਰੇ ਨਾਲ ਗੱਲਾਂ ਕਰੀ ਜਾਂਦੇ ਨੇ ਤੇ ਪੁੱਛ ਰਹੇ ਸੀ ਵੀ ਅੱਜ Akan ਸਕੂਲ ਕਿਉਂ ਨਹੀਂ ਗਿਆ, ਵੀ ਉਹਨੂੰ ਚੰਗੀ ਤਰ੍ਹਾਂ ਦਵਾਈ ਦਵਾ।
ਹਾਂਜੀ, ਜ਼ੈਨੂ ਆ ਗਿਆ ਸੀ ਸਕੂਲ ਤੋਂ ਤੇ Akan ਅੱਜ ਸਕੂਲ ਭੇਜਿਆ ਹੀ ਨਹੀਂ ਸੀ, ਉਹਦੀ ਸਿਹਤ ਨਹੀਂ ਸੀ ਠੀਕ ਹੈਗੀ। ਫਿਰ ਇਹਨਾਂ ਨੂੰ ਵੀ ਦਫ਼ਤਰੋਂ ਬੁਲਾਇਆ ਵੀ ਉਹਨੂੰ ਦਵਾਈ ਦਵਾ ਕੇ ਲੈ ਕੇ ਆਓ। Akan ਹੁਣ ਰੈਸਟ ਕਰ ਰਿਹਾ ਹੈਗਾ।
ਦਵਾਈ ਲੈਂਦਾ ਰਹੇ।
ਇਸ ਨੂੰ ਕਾਫੀ ਗਰਮੀ ਲੱਗ ਗਈ ਮੈਨੂੰ ਲੱਗਦਾ ਇਸ ਨੂੰ, ਹਨਾ?
ਗਰਮੀ ਹੈ ਹੀ ਬਹੁਤ ਆ।
ਡਾਕਟਰ ਨੇ ਕਿਹਾ ਵੀ ਧੁੱਪ ਵਗੈਰਾ ਦੇ ਵਿੱਚ ਖੇਡਿਆ ਹੋਊਗਾ, ਇਹਨੂੰ ਗਰਮੀ ਲੱਗ ਗਈ ਹੋਣੀ। ਚਲੋ ਕੋਈ ਗੱਲ ਨਹੀਂ, ਉਹਨੇ ਦਵਾਈ ਦਿੱਤੀ ਹੈਗੀ, ਹੌਲੀ ਹੌਲੀ ਫਰਕ ਪੈ ਜਾਊਗਾ।
ਇਹ ਆ ਗਏ।
ਲਓ ਜੀ, ਹੁਣ ਸ਼ਾਜ਼ੈਨ ਆ ਗਿਆ, ਪਤਾ ਨਹੀਂ ਪ੍ਰੀਤ ਨੂੰ ਕੀ ਕਹਿ ਰਿਹਾ ਹੈਗਾ। ਤੇ ਚਲੋ ਉਸ ਤੋਂ ਬਾਅਦ ਪ੍ਰੀਤ ਚਲੇ ਗਏ ਦਫ਼ਤਰ ਤੇ ਮੈਂ ਕੱਪੜੇ ਜਿਹੜੇ ਪਏ ਸੀ ਤੈਅ ਮਾਰਨ ਵਾਲੇ, ਕੱਪੜੇ ਮੈਂ ਕੱਲ੍ਹ ਧੋਏ ਸੀ, ਤੈਅ ਮਾਰਨ ਵਾਲੇ ਪਏ ਸੀ ਤੇ ਮੈਂ ਉਹਨਾਂ ਨੂੰ ਤੈਅ ਮਾਰਨ ਲੱਗ ਗਈ। ਮੇਰੇ ਕੋਲ ਸ਼ਾਜ਼ੈਨ ਬੈਠਾ, ਉਹ ਫੋਨ ਦੇਖ ਰਿਹਾ ਤੇ ਨਾਲੇ ਕੁਝ ਖਾ ਰਿਹਾ ਹੈਗਾ। Akan ਨੇ ਮੈਡੀਸਨ ਲਿੱਤੀ ਹੋਈ ਸੀ ਤੇ ਉਹ ਆਪਣੇ ਰੂਮ ਦੇ ਵਿੱਚ ਰੈਸਟ ਕਰ ਰਿਹਾ ਹੈਗਾ। ਕੱਪੜੇ ਤਾਂ ਨਹੀਂ ਮੈਂ ਕੱਲ੍ਹ ਹੀ ਤੈਅ ਮਾਰ ਦੇਣੇ ਸੀ ਜਦੋਂ ਇਹ ਸੁੱਕ ਗਏ ਸੀ, ਵੀ ਸਿੱਧੇ ਸਿੱਧੇ ਚਲੋ ਤੈਅ ਮਾਰੇ ਜਾਂਦੇ ਨੇ, ਹਨਾ, ਵੀ ਪ੍ਰੈਸ ਕਰਵਾਉਣ ਦੀ ਵੀ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ। ਫਿਰ ਜੇ ਇਹ ਕੁਰਸੀ 'ਤੇ ਪਏ ਰਹਿਣ ਜਾਂ ਇੱਦਾਂ ਹੀ ਪਏ ਰਹਿਣ ਨਾ, ਇਹਦੇ ਵਿੱਚ ਵਲ ਕਾਫੀ ਜ਼ਿਆਦਾ ਪੈ ਜਾਂਦੇ ਨੇ। ਤੇ ਥੋੜ੍ਹੀ ਜਿਹੀ Akan ਦੀ ਸਿਹਤ ਨਾ ਠੀਕ ਹੋਣ ਕਰਕੇ ਨਾ ਫਿਰ ਚਲੋ ਮੈਂ ਲੇਟ ਹੋ ਗਈ ਕੱਪੜੇ ਤੈਅ ਮਾਰਨ ਕਣੀਓ। ਨਾਲ ਨਾਲ ਕੱਪੜੇ ਤੈਅ ਮਾਰੀ ਜਾਂਦੇ, ਨਾਲ ਨਾਲ ਚਲੋ ਮੈਨੇ ਆਪਣੇ ਟੀਵੀ ਦੇ ਵਿੱਚ ਕੁਛ ਮਤਲਬ ਸੀਰੀਜ਼ ਵਗੈਰਾ ਲਾਈ ਹੋਈ ਹੈ, ਨਾਲੇ ਮੈਂ ਉਹ ਦੇਖੀ ਜਾਂਦੀ ਹੈਗੀ, ਨਾਲੇ ਚਲੋ ਕੱਪੜੇ ਤੈਅ ਵੱਜੀ ਜਾਂਦੇ ਨੇ, ਹਨਾ। ਸ਼ਾਮ ਦੇ 5:30 ਹੋ ਗਏ ਸੀ ਜੀ, ਪ੍ਰੀਤ ਦੇ ਆਉਣ ਦਾ ਵੀ ਟਾਈਮ ਹੋ ਗਿਆ ਸੀ। ਚਲੋ ਮੈਂ ਉਹਨਾਂ ਦੀ ਵੇਟ ਵੀ ਕਰ ਰਹੀ ਸੀ, ਮੈਂ ਚਲੋ ਆਉਣਗੇ ਚਾਹ ਪਾਣੀ ਵਗੈਰਾ ਪੀਵਾਂਗੇ। ਤੇ ਅਚਾਨਕ ਹੀ ਹਾਰਨ ਵੱਜਿਆ ਬਾਹਰ ਗੱਡੀ ਦਾ ਤੇ ਸ਼ਾਜ਼ੈਨ ਭੱਜਿਆ ਗਿਆ ਵੀ ਡੈਜੀ ਆ ਗਏ, ਮੰਮਾ ਡੈਜੀ ਆ ਗਏ। ਇਹਨੇ ਮੈਨੂੰ ਮੇਨ ਗੇਟ ਵੀ ਨਹੀਂ ਖੋਲ੍ਹਣ ਦਿੱਤਾ, ਆਪੇ ਗੇਟ ਖੋਲ੍ਹਿਆ। ਕਹਿੰਦਾ, "ਮੰਮਾ, ਮੈਂ ਆਪੇ ਗੇਟ ਖੋਲ੍ਹੂੰਗਾ, ਫਿਰ ਡੈਜੀ ਗੱਡੀ ਅੰਦਰ ਲਾਣਗੇ।" ਜਦੋਂ ਇਹ ਆ ਜਾਂਦੇ ਨੇ ਫਿਰ ਤਾਂ ਇਸ ਨੂੰ ਇਹ ਹੁੰਦਾ ਗਾ ਵੀ ਮੈਂ ਡੈਜੀ ਦਾ ਹੀ ਸੋਹਣਾ ਬੱਚਾ ਗਾ, ਮੈਂ ਮੰਮਾ ਦਾ ਸੋਹਣਾ ਬੱਚਾ ਨਹੀਂ ਹੈਗਾ। ਮੰਮਾ ਕੋਲੇ ਨਾਲੇ ਸਾਰਾ ਦਿਨ ਰਹਿੰਦੇ ਨੇ ਬੱਚੇ, ਮੰਮਾ ਦਾ ਸੋਹਣਾ ਬੱਚਾ ਨਹੀਂ ਹੈਗਾ। ਉਸ ਤੋਂ ਬਾਅਦ ਫਿਰ ਇਸ ਨੇ ਆਪੇ ਮੇਨ ਗੇਟ ਬੰਦ ਕੀਤਾ। ਤੇ ਚਲੋ ਠੀਕ ਹੈ ਜੀ, ਫਿਰ ਆ ਗਏ ਇਹ ਤੇ ਚਾਹ ਪਾਣੀ ਵਗੈਰਾ ਅਸੀਂ ਪੀਂਦੇ ਹਾਂ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਓਕੇ, ਬਾਏ ਜੀ।